ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਲਤਾ ਸ਼੍ਰੀਵਾਸਤਵ, ਲਾਰਿਤ ਵੈਲਫੇਅਰ ਫਾਊਂਡੇਸ਼ਨ ਤੋਂ।
ਜੀ, ਕੀ ਕਹਿਣਾ ਚਾਹੋਗੇ, ਅੱਜ ਰੈਲੀ ਕੱਢੀ ਜਾ ਰਹੀ, ਕਿੱਥੋਂ ਸਟਾਰਟ ਹੋਈ, ਕਿਹਨਾਂ ਵੱਲੋਂ ਕੱਢੀ ਜਾ
ਜੀ, ਅਸੀਂ ਸੈਂਟ ਜ਼ੇਵੀਅਰ ਵਰਲਡ ਸਕੂਲ ਨਾਲ ਮਿਲ ਕੇ ਕੋਲੈਬੋਰੇਸ਼ਨ ਕਰਕੇ ਇੱਕ ਰੈਲੀ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਅਸੀਂ ਚਾਈਨਾ ਡੋਰ ਨੂੰ ਕਿਵੇਂ ਬੰਦ ਕਰ ਸਕਦੇ ਹਾਂ, ਕਿਵੇਂ ਉਹਨਾਂ ਨੂੰ ਘਟਾ ਸਕਦੇ ਹਾਂ ਜਾਂ ਕਿਵੇਂ ਉਹਦੀ ਵਰਤੋਂ ਨੂੰ ਰੋਕ ਸਕਦੇ ਹਾਂ। ਅਸੀਂ ਬੱਚਿਆਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਰ ਉਹਨਾਂ ਦੇ ਆਸ-ਪਾਸ ਚਾਈਨਾ ਡੋਰ ਵਿਕਦੀ ਹੈ ਜਾਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਮਿਲਦੀ ਹੈ, ਤਾਂ ਉਸ ਦਾ ਬਾਈਕਾਟ ਕਰਨ ਤੇ ਚਾਈਨਾ ਡੋਰ ਨੂੰ ਯੂਜ਼ ਨਾ ਕਰਨ। ਇਹਦੇ ਨਾਲ ਪਰਿਆਵਰਨ, ਪੰਛੀਆਂ ਤੇ ਆਮ ਇਨਸਾਨਾਂ ਨੂੰ ਬਹੁਤ ਨੁਕਸਾਨ ਹੋ ਰਿਹਾ।
ਕਾਫੀ ਡੋਰ ਫੇਰ ਵੀ ਹਰ ਸਾਲ ਵਿਕਦੀ ਹੈਗੀ ਹੈ, ਨੁਕਸਾਨ ਵੀ ਬਹੁਤ ਹੋ ਜਾਂਦੇ ਨੇ। ਕੀ ਕਹਿਣਾ ਚਾਹੋਗੇ ਜਿਹੜੇ ਮਾਪੇ ਇਹਨਾਂ ਨੂੰ ਬੱਚਿਆਂ ਨੂੰ ਦਵਾਉਂਦੇ ਨੇ ਕਿ ਹਾਲਾਂਕਿ ਉਹਨਾਂ ਦਾ ਆਪਦਾ ਵੀ ਨੁਕਸਾਨ ਹੋ ਸਕਦਾ?
ਸਰ, ਇਸ ਰੈਲੀ ਦਾ ਮਕਸਦ ਹੀ ਤਾਂ ਹੀ ਉਹ ਸਕੂਲ ਬੱਚਿਆਂ ਨੂੰ ਲੈਣਾ ਹੈ ਤਾਂ ਕਿ ਉਹ ਬੱਚੇ ਜਿਹੜੇ ਹੈ ਖੁਦ ਹੀ ਜਾ ਕੇ ਅਵੋਇਡ ਕਰਨ, ਮਨਾ ਕਰਨ। ਅਗਰ ਪੇਰੈਂਟਸ ਅੱਗੋਂ ਕਹਿਣ ਵੀ ਤੁਸੀਂ ਜਿਹੜੀ ਮਰਜ਼ੀ ਡੋਰ ਲੈ ਲਓ ਜਾਂ ਸਸਤੀ ਹੈ ਤੁਸੀਂ ਆਹ ਲੈ ਲਓ, ਤਾਂ ਉਹ ਕਹਿਣ, ਨਹੀਂ ਮੰਮਾ, ਅਸੀਂ ਆਹ ਡੋਰ ਨਹੀਂ ਲੈ ਕੇ, ਅਸੀਂ ਦੂਜੀ ਡੋਰ ਲੈ ਲਾਂਗੇ। ਪਤੰਗ ਬੇਸ਼ੱਕ ਕੱਟ ਜੇ, ਕਿਸੇ ਦੀ ਜਾਨ ਨਾ ਕੱਟੇ।
ਰੈਲੀ ਕਿੱਥੋਂ ਸਟਾਰਟ ਹੋਈ?
ਰੈਲੀ ਸਰ ਅਮਰੀਕ ਸਿੰਘ ਰੋਡ, ਉਡਾਂਗ ਸਿਨੇਮਾ ਤੋਂ ਅਸੀਂ ਸਟਾਰਟ ਕੀਤੀ ਸੀ। ਧੋਬੀ ਬਾਜ਼ਾਰ ਤੋਂ ਹੁੰਦੇ ਹੋਏ ਅਸੀਂ ਫਾਇਰ ਬ੍ਰਿਗੇਡ ਚੌਕ ਤੇ ਖਤਮ ਕੀਤੀ ਜੀ, ਜਿਹਦੇ ਵਿੱਚ ਕਰੀਬਨ 200 250 ਬੱਚਿਆਂ ਨੇ ਪਾਰਟਿਸਿਪੇਟ ਕੀਤਾ।